ਲਗਾਤਾਰ ਚੋਰੀਆਂ ਵਾਰਦਾਤਾਂ ਇੰਨੀਆਂ ਵਾਧੀਆਂ ਜਾ ਰਹੀਆਂ ਨੇ ਕਿ ਚੋਰ ਕਿਸੇ ਵੀ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਗੁਰੇਜ਼ ਨਹੀਂ ਕਰਦੇ ਗੱਲ ਕਰਾਂਗੇ ਤਾਜ਼ਾ ਮਾਮਲੇ ਦੀ ਸਮਰਾਲਾ ਦੇ ਖੰਨਾ ਰੋਡ ਤੇ ਇੱਕ ਇੰਸ਼ੋਰੈਂਸ ਏਜੰਟ ਦੀ ਐਕਟੀਵਾ ਨੂੰ ਚੋਰੀ ਕਰਨ ਦਾ ਮਾਮਲਾ ਵੇਖਣ ਨੂੰ ਮਿਲਿਆ ਦੱਸਦੀ ਹੈ ਕਿ ਚੋਰ ਐ ਦਿਨ ਦਿਹਾੜੇ ਐਕਟੀਵਾ ਚੋਰੀ ਕਰਕੇ ਫਰਾਰ ਹੋ ਜਾਂਦਾ ਹੈ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ ਲੁਧਿਆਣਾ ਲਾਈਵਲੀ ਸੁਰਿੰਦਰ ਸੋਨੀ ਦੀ ਰਿਪੋਰਟ ਹਾਂਜੀ ਕੀ ਨਾਮ ਆ ਤੁਹਾਡਾ ਜੀ ਮੇਰਾ ਨਾਮ ਜਗਤਾਰ ਸਿੰਘਾ ਜੀ ਪਿੰਡ ਮੇਰਾ ਹਟਾਲਾ ਜੀ ਹੁਣ ਮੈਂ ਹਰਨਾਮ ਨਗਰ ਕਾਲੀ ਨੰਬਰ 2 ਦੇ ਵਿੱਚ ਰਹਿਣਾ ਜੀ ਕੀ ਕੰਮ ਕਰਦੇ ਹੋ ਕੀ ਕੰਮ ਕਰਦੇ ਮੈਂ ਜੀ ਯੂਨਾਈਟਿਡ ਇੰਡੀਆ ਇੰਸ਼ੋਰੈਂਸ ਦੇ ਵਿੱਚੋਂ ਰਿਟਾਇਰਡ ਇਹੋ ਰਿਟਾਇਰ ਹੋ ਗਿਆ ਜੀ ਹੁਣ ਮੈਂ ਐਜੇ ਐਡਵਾਈਜ਼ਰ ਕੀ ਮਾਮਲਾ ਏਜੰਸੀ ਕੰਮ ਕਰਦਾ ਅੱਜ ਮਾਮਲਾ ਜੀ ਮੇਰਾ ਮੈਂ ਦਫ਼ਤਰ ਗਿਆ ਸੀ ਐਕਟਵਾ ਦੇ ਆਪਣੀ ਤੇ بیمਾ ਕਰਨਾ ਉੱਥੋਂ ਮੈਂ ਆਪਣੀ ਪਾਰਟੀ ਕੋ ਕਾਗਜ਼ ਪੱਤਰ ਲੈ ਦੇਤੀ ਜੀ ਨੇ ਉਹ ਮੈਨੂੰ ਕਹਿੰਦੇ ਤੁਸੀਂ ਬਣਾ ਨਹੀਂ ਦਿਕਾੜ ਤੇ ਪਹਚਾ ਦੇ ਉੱਥੇ ਮੈਂ ਉਹ ਕਾਗਜ਼ ਦਿਖਾਉਣ ਲਈ ਤੇ ਫੜਾਉਣ ਲਈ ਚਲੇ ਗਿਆ ਮੈਂ ਆਪਣੇ ਮੈਂ ਥੋੜਾ ਜਿਹਾ ਦੂਰ ਉਹ ਦਗਾ ਤੋਂ ਦੂਰ ਰਹੀ ਸੀ ਮੇਰਾ ਥੋੜਾ ਜਿਹਾ ਦਰਦ ਜਿਹਾ ਹੋਣ ਲੱਗ ਗਿਆ ਮੈਂ ਕਾਲੀ ਦੇ ਵਿੱਚ ਕੁੱਕਰੀ ਖੜਾ ਕੇ ਅੰਦਰ ਜਾ ਕੇ ਕਾगज ਪੜਾਇਆ ਤੇ ਪਾਣੀ ਪੀਣ ਲੱਗ ਗਿਆ ਜੀ ਉੱਤੇ 5-7 ਮਿੰਟ ਮੈਂ ਆਪਣੇ ਆਰਾਮ ਕੀਤਾ ਜਦੋਂ ਬਾਹਰ ਆ ਕੇ ਮੈਂ ਦੇਖਿਆ ਮੇਰੇ ਉੱਤੇ ਐਕਟ ਵਾਇਰ ਨਹੀਂ ਸੀ ਕਿੰਨੇ ਕ ਵੱਜ ਦੀ ਘਟ ਲਾਈ ਇਹ 1 ਵਜੇ ਦੇ ਕਰੀਬ ਆ ਜੀ ਤੁਸੀਂ ਦੁਕਾਨ ਦੇ ਅੰਦਰ ਕਿੰਨਾ ਸਮਾਂ ਬਤੀਤ ਕੀਤਾ ਬਾ 10 ਮਿੰਟ ਹੋ ਗਏ ਜੀ ਤੇ ਗੱਲ ਕਰੀਏ ਜੇ ਜਿਹੜਾ ਐਕਟ ਤੇ ਸੀਸੀਟੀਵੀ ਕੈਮਰੇ ਵਿੱਚ ਆ ਰਿਹਾ ਕੋਈ ਲੱਗਦਾ ਵੀ ਜਾਣ ਪਛਾਣ ਵਾਲਾ ਨਾ ਜੀ ਸਾਨੂੰ ਕੋਈ ਉਹਦੀ ਪਛਾਣ ਹੋਈ ਨਹੀਂ ਤੇ ਪੁਲਿਸ ਨੂੰ ਉਤਲਾਹ ਕਰਤੀ ਤੁਸੀਂ ਹਾਂ ਜੀ ਪੁਲਿਸ ਨੂੰ ਉਤਲਾਹ ਕਰਤੀ ਪਰ ਫੇਰ ਬੁਲਾਇਆ ਜੀ ਦੁਬਾਰਾ ਉਹਨਾਂ ਨੇ 5 ਵਜੇ ਸਕੂਟਰੀ ਕਿੱਡੀ ਸੀਗੀ ਤੁਹਾਡੀ ਉਹ ਸਕੂਟਰੀ ਐਕਟਵਾ 5 ਜੀ ਠੀਕ ਹੈ ਜੀ ਨੰਬਰ ਕੀ ਸੀ ਇਹ ਵੀ 65 ਜੀ ਜੋ 65 90 ਦੇਗਾ ਜੀ ਉਹ ਨੰਬਰ ਮੰਗ ਕੀ ਕਰਦੇ ਹੋ ਜੀ ਮੰਗਦਾ ਇਹੀ ਕਰਦੇ ਆ ਜੀ ਆਪਣੇ ਪੁਲਿਸ ਵਿਭਾਗ ਤੋਂ ਫੇਰ ਜਲਦ ਹੋ ਜਾਲ ਦੇ ਟੈਸਟ ਕਰਕੇ ਸਾਡੀ ਐਕਟਵਾ ਸਾਨੂੰ ਮਿਲ ਜਾਵੇ ਜੀ ਕੀ ਨਾਮ ਹੁੰਦਾ मेरा नाम दीपक वर्मा है मैं बंदन जूलर ਦਾ ਮਾਲਕ ਹਾਂ ਜਿਹੜਾ ਸਿਟੀ ਕੋਆ ਟੂਟੀ ਦੁਕਾਨ ਦੇ ਅੱਗੇ ਹਾਂ ਜੀ ਆਇਤੋ ਜੀ ਆਪਣੇ ਕਸਟਮਰ ਨਾਲ ਘੜੀ ਵਾਲੀ ਦੁਕਾਨ ਤੇ ਆਏ ਰਹੀ ਜੀ ਉਹ ਉਹਨਾਂ ਨੇ ਆ ਕੇ ਐਕਟਿਵਾ ਇੱਥੇ ਘੜੀ ਕੀਤੀ ਆ ਇੱਕ ਮਿੰਟ ਲਈ ਅੰਦਰ ਰੁਕ ਗਏ ਜੀ ਉਹ ਆ ਕੇ ਦੇਖਿਆ ਸਕੂਟਰੀ ਹੈ ਨਹੀਂ ਉਹਨਾਂ ਦੀ ਸਿਖਰ ਦੁਪਹਿਰ ਦਾ ਟਾਈਮ ਆ ਦੇਖੋ ਕੋਈ ਇਹ ਨਹੀਂ ਆ ਨਿਹਰਾ ਜੀ ਜਾਂ ਖੋਸੀ ਦੁਪਹਿਰੇ 1 ਵਜੇ ਦੀ ਗੱਲ ਹੈ ਉਹ RAM nal ਆਇਆ ਸੀ ਸਕੂਟਰੀ ਚੱਕ ਕੇ ਲੈ ਗਿਆ ਜੀ ਥੋੜਾ ਇੱਥੇ ਹੀ ਦੱਸੋ ਕੀ ਸੇਫਟੀ ਹੈ ਜੀ ਸ਼ਹਿਰ 'ਚ ਕੋਈ ਸੇਫਟੀ ਦੀ ਹੈਗੀ ਕੀ ਲੱਗਦਾ ਵੀ ਪਿੱਛਾ ਕਰਦੇ ਉਹ ਦੇਖੋ ਜੀ ਉਹ ਦੋ ਤਿੰਨ ਵਾਰੀ ਉਹਨੇ ਘੇੜੇ ਕੱਢੇ ਨੇ ਉਹਨੇ ਸਕੂਟਰੀ ਖੜੀ ਦੇਖੀ ਕਈ ਖੜੀਆਂ ਸੀਗੀਆਂ ਜਿਹੜੀ ਉਹਨੂੰ ਵਧੀਆ ਲੱਗੀ ਹੱਥ ਪੈਂਦਾ ਦੇਖਿਆ ਉਹ ਸਟਾਰਟ ਕਰਕੇ ਲੈ ਗਿਆ ਜੀ ਚਾਵਾ ਰੋਡ ਨੂੰ ਮੁੜ ਕੇ ਚਲੇ ਗਿਆ ਜੀ ਜਿਨ੍ਹਾਂ ਦੀ ਸਕੂਪੀ ਸੀ ਉਹ ਸਕੂਟਰੀ ਰਿਕੀ ਉਹ ਆਪਣੇ ਰਿਟਾਇਰ ਦੇ ਨਹੀਂ ਪਾਉਂਦੇ ਜਨਰਲ ਇੰਸ਼ੋਰੈਂਸ 'ਚ ਹਾਂ ਜੀ ਇੱਥੇ ਹਰਨਾਮਗਰ ਰਹਿੰਦੇ ਤੇ ਜੀ ਉਹ ਜੇ ਮੈਂ ਗੱਲ ਕਰੀਏ ਲਾਅ ਐਂਡ ਆਰਡਰ ਦੀ ਸਥਿਤੀ ਤਾਂ ਮਾੜੀ ਹੈ ਉਹ ਬਹੁਤ ਮਾੜੀ ਹੈ ਵੀਰ ਜੀ ਬਹੁਤ ਮਾੜੀ ਸਥਿਤੀ ਹੈ ਲਾਅ ਐਂਡ ਆਰਡਰ ਦੀ ਕੋਈ ਨਹੀਂ ਹੈਗਾ ਜੀ ਇੱਥੇ ਲੋਕੀ ਲੈ ਕੇ ਜਾਂਦਾ ਕਿੱਧਰ ਨੂੰ ਗਿਆ ਜਾਵਾ ਰੋਡ ਤੋਂ ਗਿਆ ਜੀ ਅਸੀਂ ਕੈਮਰਿਆਂ ਚ ਦੇਖਿਆ ਹਾਂ ਜੀ ਤੇ ਹੁਣ ਮੰਗ ਕੀ ਕਰਦੇ ਹੋ ਮੰਗ ਦੇਖੋ ਜੀ ਅਸੀਂ ਤਾਂ ਇਹ ਕਰਦੇ ਹਾਂ ਪ੍ਰਸ਼ਾਸਨ ਨੂੰ ਇੱਥੇ ਢੀੜਾ ਮਾਰਨਾ ਚਾਹੀਦਾ ਹੈ ਨਾ ਪੁਲਿਸ ਡਿਪਾਰਟਮੈਂਟ ਨੂੰ ਪਾੜੀ ਪਾਟੀ ਨਿਗਰਾਨੀ ਰੱਖਣੀ ਚਾਹੀਦੀ ਹੈ ਜਿਹੜੇ ਵਾਰਾ ਫਿਰਦੇ ਨੇ ਉਹਨਾਂ ਨੂੰ ਪੁੱਛਣਾ ਚਾਹੀਦਾ ਭਾਈ ਕੀ ਕੰਮ ਫਿਰਦੇ ਹੋ ਤੁਸੀਂ ਸ਼ਹਿਰ 'ਚ ਦੇਖ ਲਓ ਜੀ ਬਹੁਤ ਮੋਟਰਸਾਈਕਲ ਮੈਂ ਆਪ ਦੇਖਣਾ ਬਿਨਾਂ ਨੰਬਰ ਪਲੇਟ ਕੋ ਫਿਰਦੇ ਪੁਲਸ ਵਾਲੇ ਉਹਨਾਂ ਨੂੰ ਰੋਕਣ ਪਤਾ ਕਰਨ ਭਈ ਨੰਬਰ ਪਲੇਟ ਕਿੱਥੇ ਹੈ ਜੀ ਦੋਤੀ ਇਹ ਅਹ ਜਿਹੇ ਬੰਦੇ ਅੰਜਾਮ ਦਿੰਦੇ ਨਹੀਂ ਗਲਤ ਹੁੰਦੇ ਨੇ ਨਹੀਂ ਜੀ ਨਾ ਬਿਲਕੁਲ ਨਹੀਂ ਟਗਿਆ ਸੀ ਸ਼ਰੀਆ ਮਾਰੇ ਕੈਮਰੇ ਸ਼ਰੀਆ ਆ ਰਿਹਾ ਜੀ ਹਾਂ ਕੀ ਨਾਮ ਹੈ ਜੀ ਨਾ ਤੁਹਾਡਾ ਜੀ ਕਿਵੇਂ ਐਸੇ ਸੰਜੀਪ ਕੁਮਾਰ ਜੀ ਜੀ ਬਹੁਤ ਜੀ ਕੀ ਮਾਮਲਾ ਜੀ ਇਹ ਇਹ ਬੰਦਾ ਜਗਤਾਰ ਸਿੰਘ 18 ਮਤਲਬ ਜਿਹੜਾ ਹੁਣ ਆਪਣਾ ਹਰਨਾਮਗਰ 'ਚ ਰਹਿੰਦਾ ਜੀ ਇਹ ਥਾਣੇ ਪਹੁੰਚੇ ਮੇਰੀ ਅੱਗੇ ਤੇ ਸਕੂਟਰੀ ਚੱਕ ਹੋ ਗਈ ਸਕੂਟਰੀ ਚੱਕਣ ਤੋਂ ਬਾਅਦ ਸਮਰਾਲਾ ਰੋਡ ਸਮਰਾਲਾ ਰੋਡ ਖੰਨੇ ਆ ਕੇ ਉੱਥੇ ਮੋਕੇ ਦੇ ਆ ਗਏ ਮੋਕੇ ਦਾ ਸੀਨਾ ਆਪਣਾ ਕੈਮਰੇ ਚੈੱਕ ਕੀਤਾ ਕੈਮਰੇ ਚੈੱਕ ਕਰਨ ਤੋਂ ਬਾਅਦ ਬਕੂਆ ਦੇਖਿਆ ਬਕੂਆ ਦਿਖਣ ਤੋਂ ਬਾਅਦ ਅਸੀਂ ਮਤਲਬ ਛੇਤੀ ਛੇਤੀ ਜਿਹੜੀ ਤਪਤੀ ਦੇ ਵਿੱਚ ਆਪਣਾ ਜਿਹੜਾ ਚੋਰ ਨੂੰ ਆਪਣੀ ਨੂੰ ਕਾਬੂ ਕੀਤਾ ਜਾਵੇਗਾ ਜੀ ਕੈਮਰੇ ਦੇਖ ਲਈ ਤੁਸੀਂ ਹਾਂ ਕੈਮਰੇ ਦੇਖ ਲਈ ਜਲਦੀ ਕੀਤੀ ਜਬਲੀ ਕਰ ਹਾਂ ਜਲਦੀ ਤੇ ਜਬਲੀ ਕਾਰਵਾਈ ਕੀਤੀ ਬੰਦੇ ਨੂੰ ਕਾਬੂ ਕੀਤਾ ਜਾਵੇਗਾ ਜੀ ਠੀਕ ਹੈ